ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਫਿਰਦੇ ਸਨ। ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਜਿਉਂ-ਜਿਉਂ ਨੇੜੇ ਪਹੁੰਚਦਾ ਹੈ, ਸਤਿਗੁਰੂ ਜੀ ਦੇ ਪਿਆਰ ਵਾਲੇ ਸਿੱਖ ਔਰ ਧੰਨ ਬੇਬੇ ਨਾਨਕੀ ਜੀ ਆਪਣੇ ਪਤੀ ਸਮੇਤ ਉਹ ਵੀ ਨਨਕਾਣਾ ਸਾਹਿਬ ਦੇ ਵਿੱਚ, ਤਲਵੰਡੀ ਦੇ ਵਿੱਚ ਪਹੁੰਚਦੇ ਹਨ ਔਰ ਬਹੁਤ ਬੈਰਾਗ ਵਿੱਚ ਮਾਤਾ ਜੀ, ਪਿਤਾ ਜੀ, ਰਾਏ ਬੁਲਾਰ ਜੀ ਮਹਾਰਾਜ ਨੂੰ ਯਾਦ ਕਰਦੇ ਹਨ। ਔਰ ਸਤਿਗੁਰੂ ਜੀ ਦੇ ਪਿਆਰ ਵਾਲੇ ਤਿੰਨ ਸਿੱਖ, ਮਹਾਨ ਗੁਰਸਿੱਖ, ਭਾਈ ਮਨਸੁਖ ਜੀ, ਭਾਈ ਭਗੀਰਥ ਜੀ ਔਰ ਭਾਈ ਲਾਲੋ ਜੀ, ਇਹ ਵੀ ਪਹੁੰਚਦੇ ਹਨ। ਉਡੀਕਾਂ ਦੇ ਵਿੱਚ ਸਾਰੀ ਰਾਤ ਲੰਘ ਜਾਂਦੀ ਹੈ। ਅਗਲਾ ਦਿਨ, ਜਿਹੜਾ ਦਿਨ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਸੀ, ਉਹ ਵੀ ਸਾਰਾ ਹੀ ਲੰਘ ਜਾਂਦਾ ਹੈ। ਬੈਰਾਗ ਵਿੱਚ ਸਾਰੇ ਯਾਦ ਕਰਦੇ ਐ। ਸਾਰਿਆਂ ਨੂੰ ਲੱਗਦਾ ਹੈ ਦਿਨ ਵੀ ਲੰਘ ਗਿਆ ਹੈ, ਮਾਤਾ ਵੀ ਔਸੀਆਂ ਪਾ ਪਾ ਵੇਖਦੀ ਆ, ਪਰ ਸਤਿਗੁਰੂ ਜੀ ਨਹੀਂ ਆਏ। ਭੈਣ ਨਾਨਕੀ ਨੂੰ ਪੂਰਨ ਵਿਸ਼ਵਾਸ ਕਿ ਵੀਰ ਜੀ ਆਉਣਗੇ, ਜ਼ਰੂਰ ਆਉਣਗੇ। ਔਰ ਫਿਰ ਦੁਪਹਿਰ ਢਲੀ ਤੋਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ। ਬਹੁਤ ਬੈਰਾਗ ਵਿੱਚ ਸਾਰਿਆਂ ਨੇ ਮਹਾਰਾਜ ਜੀਆਂ ਦਾ ਦਰਸ਼ਨ ਕੀਤਾ। ਆਂਢ ਗੁਆਂਢ, ਸਰੀਕਾ ਕਬੀਲਾ, ਨਗਰ ਖੇੜਾ ਸਾਰੇ ਹੀ ਇਕੱਠਾ ਹੋ ਗਿਆ। ਕੋਠਿਆਂ ਤੇ ਚੜ੍ਹ ਚੜ੍ਹ ਕੇ ਲੋਕਾਂ ਨੇ ਵੇਖਿਆ, ਦਰਸ਼ਨ ਪਾਇਆ। ਰਾਤ ਤੱਕ ਫਿਰ ਬਹੁਤ ਸਾਰੇ ਲੋਕੀ ਆਏ ਹੋਏ ਸਨ ਸੰਗਤ ਰੂਪ ਦੇ ਵਿੱਚ, ਦਰਸ਼ਨ ਪਾ ਪਾ ਕੇ ਆਪਣੇ ਘਰਾਂ ਨੂੰ ਮੁੜੇ। ਫਿਰ ਉਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਔਰ ਉਹਨਾਂ ਦੇ ਸੁਪੁੱਤਰ ਭਾਈ ਸਜਾਦਾ ਜੀ ਨੇ ਕੀਰਤਨ ਆਰੰਭ ਕੀਤਾ ਔਰ ਸਾਰੀ ਹੀ ਰਾਤ ਫਿਰ ਰੈਣ ਸਬਾਈ ਕੀਰਤਨ ਹੁੰਦਾ ਰਿਹਾ। ਮਹਾਰਾਜ ਜੀਆਂ ਨੇ ਸਾਰਿਆਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਇੱਥੋਂ ਤੱਕ ਇਤਿਹਾਸ ਆਪ ਜੀ ਨੇ ਕੱਲ੍ਹ ਸੁਣਿਆ। ਸੋ ਆਓ ਜੀ, ਅੱਗੇ ਦਾ ਇਤਿਹਾਸ ਸਰਵਣ ਕਰੀਏ। ਨਿੱਤਾ ਪ੍ਰਤੀ ਹਰ ਰੋਜ਼ ਦੀ ਤਰ੍ਹਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੋ ਜੀ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਕੁਛ ਦਿਨ ਪਿਆਰਿਆਂ ਨੂੰ ਦਰਸ਼ਨ ਦਿੰਦੇ, ਤਲਵੰਡੀ ਰੌਣਕਾਂ ਲਾਈ ਰੱਖੀਆਂ। ਰਾਏ ਬੁਲਾਰ ਨੂੰ ਪੂਰਨ ਪਦ ਦੀ ਦਾਤ ਬਖਸ਼ੀ। ਸਾਧ ਸੰਗਤ ਜੀ, ਇਹ ਗੱਲ ਨੋਟ ਕਰਨ ਦੇ ਯੋਗ ਆ। ਰਾਏ ਬੁਲਾਰ ਨੇ ਬੜਾ ਪਿਆਰ ਕੀਤਾ ਗੁਰੂ ਨਾਨਕ ਸਾਹਿਬ ਨਾਲ, ਬੜੀ ਬੰਦਗੀ ਕੀਤੀ, ਬੜਾ ਭਜਨ, ਬੜਾ ਸਿਮਰਨ ਕੀਤਾ, ਬਹੁਤ ਬਾਣੀ ਨੂੰ ਗਾਇਆ, ਪੜ੍ਹਿਆ, ਵਿਚਾਰਿਆ, ਸਮਝਿਆ, ਜੀਵਨ ਬੜਾ ਉੱਚਾ ਤੇ ਸੁੱਚਾ ਰੱਖਿਆ। ਪਰ ਇੱਥੇ ਸ਼ਬਦ ਲਿਖਿਆ ਭਾਈ ਸਾਹਿਬ ਭਾਈ ਵੀਰ ਸਿੰਘ ਜੀਆਂ ਨੇ ਕਿ ਰਾਏ ਬੁਲਾਰ ਨੂੰ ਪੂਰਨ ਪਦ ਦੀ ਦਾਤ ਬਖਸ਼ੀ। ਮਤਲਬ ਪੂਰਨ ਪਦ ਦੀ ਜਿਹੜੀ ਦਾਤ ਹੈ, ਇਹ ਬਖਸ਼ੀ ਜਾਂਦੀ ਆ, ਇਹ ਬਖਸ਼ਿਸ਼ ਹੈ ਗੁਰੂ ਸਾਹਿਬ ਜੀ ਦੀ। ਕੋਈ ਮਨੁੱਖ ਕਿੰਨਾ ਵੀ ਉੱਚਾ ਸੁੱਚਾ ਹੋ ਜਾਵੇ, ਕਿੰਨੀ ਤਰੱਕੀ ਕਰ ਜਾਵੇ, ਬੰਦਗੀ ਕਿੰਨੀ ਮਰਜ਼ੀ ਹੋਵੇ, ਪਰ ਫਿਰ ਵੀ ਪੂਰਨ ਪਦ ਉਦੋਂ ਤੱਕ ਨਹੀਂ ਮਿਲਦਾ ਜਦੋਂ ਤੱਕ ਪੂਰੇ ਗੁਰੂ ਉਹ ਦਾਤ ਬਖਸ਼ਿਸ਼ ਨਹੀਂ ਕਰਦੇ। ਇਸ ਕਰਕੇ ਗੁਰੂ ਦੀ ਬਖਸ਼ੀ ਹੋਈ ਦਾਤ ਵੱਡੀ ਹੈ। ਹੋਰ ਅਨੇਕਾਂ ਜੀਵ ਤਾਰੇ, ਤਲਵੰਡੀ ਵਿੱਚ ਹੀ ਸਤਸੰਗ ਦਾ ਦਰਬਾਰ ਲੱਗਾ ਰਹੇ ਤੇ ਨਿਤ ਕੀਰਤਨ ਹੋਵੇ। ਇਸੇ ਹੀ ਤਲਵੰਡੀ ਦੇ ਟਿਕਾਓ ਵਿੱਚ ਮਾਤਾ ਪਿਤਾ ਤੇ ਮਿਹਰ ਹੋਈ, ਜਿਸ ਲਈ ਅਗਲਾ ਪ੍ਰਸੰਗ ਆਪਾਂ ਪੜ੍ਹਾਂਗੇ। ਮਾਤਾ ਪਿਤਾ ਨਿਸਤਾਰਨ ਦਾ ਪ੍ਰਸੰਗ ਪੁਰਾਤਨ ਜਨਮ ਸਾਖੀ ਤੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੋਹਾਂ ਵਿੱਚ ਦੁਨੀ ਚੰਦ ਦੇ ਨਿਸਤਾਰੇ ਮਗਰੋਂ ਹੀ ਆਇਆ ਹੈ। ਦੇਖੋ, ਮਹਾਰਾਜ ਜੀਆਂ ਨੇ ਬਾਕੀ ਵੱਡੇ ਵੱਡੇ ਪਾਪੀਆਂ ਦਾ ਉਧਾਰ ਕੀਤਾ, ਉਹ ਪਹਿਲੋਂ ਕੀਤਾ। ਦੁਨੀ ਚੰਦ ਲਾਹੌਰ ਦੇ ਵਾਸੀ ਦਾ ਉਧਾਰ ਕੀਤਾ, ਉਹਦਾ ਨਿਸਤਾਰਾ ਕੀਤਾ। ਆਪਣੇ ਮਾਤਾ ਪਿਤਾ ਦਾ ਉਧਾਰ ਮਹਾਰਾਜ ਨੇ ਬਿਲਕੁਲ ਆਖਰ ਦੇ ਵਿੱਚ ਹੀ ਕੀਤਾ। ਔਰ ਜਿੰਨਾ ਚਿਰ ਉਧਾਰ ਨਹੀਂ ਕੀਤਾ, ਨਿਸਤਾਰਾ ਨਹੀਂ ਕੀਤਾ, ਓਨਾ ਚਿਰ ਮਾਤਾ ਦੇ ਔਰ ਖਾਸ ਕਰਕੇ ਪਿਤਾ ਦੇ ਅੱਖਾਂ ਤੇ ਮੋਹ ਦਾ ਪਰਦਾ ਪਿਆ ਰਿਹਾ ਦੁਨੀਆਦਾਰੀ ਵਾਲਾ। ਸੋ ਆਓ ਜੀ, ਫਿਰ ਅੱਗੇ ਆਪਾਂ ਇਤਿਹਾਸ ਮਹਾਰਾਜ ਜੀਆਂ ਦਾ ਸੁਣੀਏ। ਸਮਾਂ ਕਈ ਵਲੇਟ ਖਾ ਗਿਆ, ਜਦੋਂ ਤਲਵੰਡੀ ਵਿੱਚ ਜਗਤਨਾਥ ਸ੍ਰੀ ਗੁਰੂ ਨਾਨਕ ਦੇਵ ਜੀ ਬਾਲਪੁਣੇ ਦੇ ਆਪਣੇ ਕੌਤਕ ਕਰਿਆ ਕਰਦੇ ਸਨ। ਸੁਲਤਾਨਪੁਰ ਦੇ ਮੋਦੀਖਾਨੇ ਤੇ ਵੇਈਂ ਦੇ ਦਰਬ ਲੁਟਾਵਣ ਦੇ ਸਾਰੇ ਸਮੇਂ ਬੀਤ ਚੁੱਕੇ ਹਨ।
ਉਦਾਸੀ ਵੈਰਾਗ, ਰਸਕ ਵੈਰਾਗ ਰੰਗਾਂ ਦੇ ਸੁਆਮੀ ਦੂਰ ਦੇਸ਼ਾਂ ਵਿੱਚ ਹੋ ਕੇ ਆਏ ਨੇ, ਅਨੇਕਾਂ ਜੀਆਂ ਦਾ ਉਧਾਰ ਕਰਕੇ ਆਏ ਹਨ। ਜਨਮਾਂ ਜਨਮਾਂਤਰਾਂ ਦੇ ਅਟਕੇ ਪਾਰ ਲਾ ਕੇ ਆਏ ਨੇ, ਅਨੇਕਾਂ ਨਵੇਂ ਲਾ ਕੇ ਆਏ ਆ, ਨਵੇਂ ਛਿੱਟੇ ਦੇ ਕੇ ਆਏ ਆ। ਪਰਦੇਸਾਂ ਤੋਂ ਆ ਕੇ ਇੱਕ ਵੇਰੀ ਤਲਵੰਡੀ ਹੋ ਕੇ ਹੁਣ ਇੱਕ ਦੌਰਾ ਆਪਣੇ ਦੇਸ਼ ਦਾ ਵੀ ਕਰ ਆਏ ਹਨ। ਜੀਵਾਂ ਦੇ ਘਟ ਦੀਪ ਜਗਾ ਆਏ ਹਨ ਤੇ ਕਈ ਕੁਫਰ ਦੇ ਗੜ੍ਹ ਤੋੜ ਕੇ ਵਾਪਸ ਆਏ ਹਨ। ਹੁਣ ਘਰ ਆਏ ਹਨ, ਪਰ ਹੈਨ ਹਜੇ ਆਪਣੇ ਬਾਹਰਲੇ ਫਕੀਰਾਂ ਵਾਲੇ ਭੇਸ ਵਿੱਚ ਹੀ। ਘਰ ਬਾਹਰ ਨੂੰ ਏਕੋ ਕਰਕੇ ਦੱਸਣ ਵਾਲੇ ਜਦੋਂ ਕਿ ਵਾਹਿਗੁਰੂ ਸੰਗ ਹੋਵੇ। ਵੈਰਾਗ ਉਦਾਸ ਮਾਰਗ ਦੇ ਚਲਾਵਣਹਾਰ ਜੀ ਹੁਣ ਉਦਾਸ ਹੋ ਕੇ ਵੀ ਫੇਰ ਘਰ ਬੈਠੇ ਹਨ। ਮਾਤਾ ਤ੍ਰਿਪਤਾ ਦੇ ਘਰ ਫੇਰ ਜੋਤ ਜਗ ਰਹੀ ਹੈ, ਪਰ ਹੁਣ ਪੁੱਤਰ ਉਹ ਨਿੱਕਾ ਜਿਹਾ ਬਾਲਕਾ ਨਹੀਂ, ਹੁਣ ਉਹ ਆਪਣੇ ਰੰਗਾਂ ਵਿੱਚ ਪੂਰੀ ਤਰ੍ਹਾਂ ਚਮਕਣ ਵਾਲਾ ਮੱਧਿਆਨ ਦਾ ਸੂਰਜ ਹੈ। ਪਰ ਮਾਪਿਆਂ ਦਾ ਮੋਹ ਤਾਂ ਅਜੇ ਮੋਹ ਹੀ ਹੈ ਨਾ। ਅਜੇ ਵੀ ਫਕੀਰੀ ਭੇਖ ਉਤਾਰੇ, ਗ੍ਰਹਿਸਤੀ ਬਾਣਾ ਧਾਰੇ, ਬਾਲ ਬੱਚੇ ਵਹੁਟੀ ਨੂੰ ਪਾਸ ਰੱਖੇ, ਅਸੀਂ ਬਿਰਧ ਹਾਂ ਪਰਦੇਸ ਨਾ ਜਾਵੇ। ਇਹ ਮਨ ਵਿੱਚ ਮਾਤਾ ਪਿਤਾ ਅਜੇ ਵੀ ਸੋਚ ਰਹੇ ਆ। ਗੁਰੂ ਨਾਨਕ ਦੇਵ ਜੀ ਉਹਨਾਂ ਦੇ ਦਿਲਾਂ ਦੀਆਂ ਇਹ ਜਾਣਦੇ ਸਨ, ਪਰ ਫਿਰ ਵੀ ਅੱਜ ਕੱਲ੍ਹ ਉਹਨਾਂ ਦੇ ਹੀ ਘਰ ਬੈਠੇ ਹਨ। ਕੀਰਤਨ ਵੀ ਉੱਥੇ ਹੀ ਹੁੰਦਾ ਹੈ, ਪ੍ਰੇਮੀ ਵੀ ਆਉਂਦੇ ਹਨ, ਦੂਰ ਨੇੜੇ ਦੇ ਜਗਿਆਸੂ ਵੀ ਪੁੱਛ ਦੱਸਾਂ, ਸ਼ੁਭ ਮੱਤਾਂ ਤੇ ਕਲਿਆਣ ਲੈਣ ਲਈ ਪੁੱਜਦੇ ਹਨ। ਪਿਤਾ ਕਾਲੂ ਜੀ ਇੱਕ ਦਿਨ ਜੱਚਦੇ ਸੋਚਦੇ, ਘਰ ਵਾਲੀ ਨਾਲ ਕੀਤੇ ਕਰਾਰ ਵਿਸਾਰਦੇ ਤੇ ਯਾਦ ਕਰਦੇ ਕਿ ਹੁਣ ਗੱਲ ਸਿਆਣੇ ਪੁੱਤਰ ਨੂੰ ਉਸ ਦੀ ਰੁਚੀ ਦੇ ਉਲਟ ਨਹੀਂ ਆਖਣੀ, ਮਤਾਂ ਫੇਰ ਵਿਦੇਸ਼ ਟੁਰ ਜਾਵੇ, ਨਾ ਹੀ ਰਹਿ ਸਕੇ। ਪਾਸ ਆ ਬੈਠੇ ਤੇ ਆਖਣ ਲੱਗੇ, ਕਿਉਂਕਿ ਪਿਤਾ ਜੀ ਨੇ ਮਾਤਾ ਜੀ ਤ੍ਰਿਪਤਾ ਦੇਵੀ ਨਾਲ ਬਚਨ ਕੀਤਾ ਸੀ ਵੀ ਮੈਂ ਹੁਣ ਆਪਣੇ ਪੁੱਤਰ ਨੂੰ ਕਿਸੇ ਕਿਸਮ ਦੀ ਕੋਈ ਟੋਕਾ ਟਾਕੀ ਨਹੀਂ ਕਰਾਂਗਾ ਤੇ ਉਹ ਆਪਣੇ ਘਰ ਵਿੱਚ ਰਸਣ ਵਸਣ, ਖੁਸ਼ ਰਹਿਣ, ਜੋ ਮਰਜ਼ੀ ਕਰਨ, ਮੈਂ ਉਹਨਾਂ ਨੂੰ ਕਿਸੇ ਕੰਮ ਤੋਂ ਹੋੜਾਂਗਾ ਨਹੀਂ। ਪਰ ਹੁਣ ਪਾਸ ਆ ਬੈਠੇ ਤੇ ਆਖਣ ਲੱਗੇ, ਬੱਚਾ ਜੀ, ਹੁਣ ਤੁਸੀਂ ਵਡੇਰੀ ਉਮਰ ਦੇ ਹੋਏ ਹੋ, ਦੇਸ਼ ਪ੍ਰਦੇਸ਼ ਘੁੰਮ ਆਏ ਹੋ, ਸਾਡੀ ਉਮਰ ਬੜੀ ਬਿਰਧ ਹੋ ਗਈ ਹੈ, ਤੁਸੀਂ ਹੁਣ ਪਰਦੇਸਾਂ ਜਾਣਾ ਛੱਡ ਦਿਓ ਤੇ ਇੱਥੇ ਆਪਣੇ ਘਰ ਟਿਕ ਕੇ ਬੈਠ ਜਾਓ, ਕਰੋ ਉਹ ਜੋ ਤੁਹਾਡਾ ਚਿੱਤ ਕਰੇ। ਪਰ ਦੇਖੋ ਕਿੰਨਾ ਕਾਲ ਬੀਤ ਗਿਆ ਹੈ, ਤੁਹਾਡੇ ਬੱਚੇ ਤੇ ਇਸਤਰੀ ਵਿਛੜੇ ਆ, ਉਹਨਾਂ ਨੂੰ ਪਾਸ ਰੱਖੋ, ਤੁਸੀਂ ਘਰ ਵਾਰੀ ਹੋ ਕੇ ਘਰ ਸੰਭਾਲੋ। ਖਾਣ ਪੀਣ ਜੋਗਾ ਭਗਵਾਨ ਦਾ ਦਿੱਤਾ ਬਹੁਤ ਹੈ, ਹੁਣ ਤਾਂ ਕੇਵਲ ਤੁਹਾਡੇ ਟਿਕ ਜਾਣ ਤੇ ਘਰ ਸੰਭਾਲਣੇ ਦੀ ਲੋੜ ਹੈ। ਤੁਹਾਡੀ ਥੋੜ੍ਹੀ ਸੱਤਾ ਦੇਣ ਨਾਲ ਨਿਰਵਾਹ ਜੋਗਾ ਚੰਗਾ ਪਦਾਰਥ ਪਿਆ ਆਵੇਗਾ। ਹੁਣ ਸਾਡੀਆਂ ਅੱਖਾਂ ਤੋਂ ਦੂਰ ਨਾ ਹੋਵੋ। ਤੁਹਾਡੀ ਮਾਤਾ ਬੜਾ ਵਿਰਾਗ ਕਰਦੀ ਹੈ, ਹੁਣ ਉਸ ਨੂੰ ਵਿਛੋੜਾ ਨਾ ਦਿਓ। ਜਿਤਨੇ ਦਿਨ ਸਾਡੇ ਬਾਕੀ ਹਨ, ਅਸੀਂ ਤੁਸਾਂ ਦੇ ਨੂਰ ਚਮਕਦੇ ਮੱਥੇ ਦੇ ਦਰਸ਼ਨਾਂ ਨੂੰ ਤਰਸਦੇ ਨਾ ਰਹੀਏ। ਸਾਡੀਆਂ ਨਜ਼ਰਾਂ ਤੋਂ ਓਹਲੇ ਨਾ ਹੋਵੋ। ਟੱਬਰ ਖਿੰਡਿਆ ਪਿਆ ਏ, ਸਾਰਾ ਇਕੱਠਾ ਕਰੋ ਤੇ ਸੁੱਖ ਨਾਲ ਵਸੋ ਰਸੋ।
ਇਹ ਸੁਣ ਕੇ ਜਗਤ ਦਾਤਾ ਜੀ ਮੁਸਕਰਾਏ ਤੇ ਬੋਲੇ, ਪਿਤਾ ਜੀ, ਜੋ ਆਖਦੇ ਹੋ ਠੀਕ ਹੈ, ਪਰ ਜਿਸ ਦਾ ਘੱਲਿਆ ਆਇਆ ਹਾਂ ਉਸ ਦੇ ਹੁਕਮ ਦੀ ਸਾਰੀ ਖੇਡ ਹੈ। ਮੈਂ ਨਾ ਤਾਂ ਸੰਨਿਆਸੀ ਆਂ, ਨਾ ਵੈਰਾਗੀ ਆਂ, ਨਾ ਜੋਗੀ ਆਂ, ਨਾ ਮੈਂ ਘਰਵਾਰੀ ਆਂ, ਨਾ ਦੇਸ਼ਾਟਨੀ ਆਂ। ਦੇਸ਼ਾਟਨੀ ਦਾ ਮਤਲਬ ਦੇਸਾਂ ਪ੍ਰਦੇਸ਼ਾਂ ਦਾ ਰਟਨ ਕਰਨ ਵਾਲਾ। ਮੈਂ ਤਾਂ ਹੁਕਮੀ ਬੰਦਾ ਹਾਂ, ਮਾਲਕ ਜੋ ਕਹਿੰਦਾ ਸੋ ਕਰਦਾ ਹਾਂ। ਉਹ ਜਿੱਧਰ ਮੈਨੂੰ ਪ੍ਰੇਰਦਾ ਮੈਂ ਤਾਂ ਉੱਧਰ ਜਾਂਦਾ ਹਾਂ। ਇਸ ਵੇਲੇ ਤ੍ਰਿਪਤਾ ਜੀ ਵੀ ਪਾਸ ਆ ਕੇ ਬਹਿ ਗਏ। ਕਾਲੂ ਨੇ ਕਿਹਾ, ਜਗਤ ਵਿੱਚ ਸਭ ਤੋਂ ਵੱਡਾ ਹੱਕ ਮਾਤਾ ਪਿਤਾ ਦਾ ਹੈ। ਉਹ ਮਾਲਕ ਕਿਹੜਾ ਹੈ ਜਿਸ ਦੇ ਹੁਕਮ ਵਿੱਚ ਤੁਸੀਂ ਸਾਡੀ ਸੇਵਾ ਨੂੰ ਛੱਡ ਕੇ ਫਿਰਦੇ ਹੋ? ਇਹ ਵਾਕ ਸੁਣ ਕੇ ਸ੍ਰੀ ਗੁਰੂ ਜੀ ਦਾ ਚਿਹਰਾ ਬਦਲਿਆ। ਅੱਖਾਂ ਵਿੱਚੋਂ ਕੋਈ ਅਨੋਖੀ ਲਹਿਰ ਲੰਘੀ, ਤੱਕੇ, ਪਰ ਫੇਰ ਨੈਣ ਬੰਦ ਹੋ ਗਏ। ਹੁਣ ਚਿਹਰੇ ਤੇ ਇੱਕ ਦੀਪਤ ਜੋਤ ਦੇ ਪ੍ਰਵੇਸ਼ ਵਾਂਗੂ ਨਵੀਂ ਆਭਾ ਚੜ੍ਹ ਆਈ। ਮਾਤਾ ਪਿਤਾ ਵੇਖ ਕੇ ਅਚੰਭਾ ਹੋ ਗਏ। ਪਲ ਮਗਰੋਂ ਸ੍ਰੀ ਦਾਤਾ ਮਾਲਕ ਜੀ ਦੇ ਇਲਾਹੀ ਗਲੇ ਤੋਂ ਧੁਨ ਉੱਠੀ, ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਨਿਰੰਕਾਰ। ਕਿੰਨਾ ਚਿਰ ਇਹ ਰੰਗ ਛਾਇਆ ਰਿਹਾ, ਐਸਾ ਕਿ ਅੱਜ ਬਾਬਾ ਕਾਲੂ ਜੀ ਦੀ ਹਿਸਾਬੀ ਬਿਰਤੀ ਵਾਲਾ ਖਿੰਡਿਆ ਮਨ ਵੀ ਜੁੜ ਗਿਆ। ਕਿਉਂਕਿ ਬਾਬਾ ਕਾਲੂ ਜੀ ਹਿਸਾਬ ਕਿਤਾਬ ਕਰਦੇ ਸੀ ਪੈਸੇ ਟਕੇ ਦਾ। ਮਨ ਖਿੰਡਿਆ ਰਹਿੰਦਾ ਹੈ ਜਿਹੜਾ ਮਨੁੱਖ ਮਾਇਆ ਦੇ ਹਿਸਾਬ ਕਿਤਾਬ ਦੇ ਵਿੱਚ ਬਹੁਤਾ ਲੱਗਿਆ ਰਹੇ। ਮਾਇਆ ਦੇ ਲੈਣ ਦੇਣ ਦੇ ਹਿਸਾਬ ਕਿਤਾਬ ਵਿੱਚ ਜਿਹੜਾ ਮਨੁੱਖ ਬਹੁਤਾ ਲੱਗਿਆ ਰਹੇ, ਉਹਦਾ ਮਨ ਖਿੰਡਿਆ ਰਹਿੰਦਾ ਹੈ, ਉਹਦਾ ਮਨ ਜੁੜਦਾ ਨਹੀਂ ਹੈ। ਮਨ ਜੁੜ ਜਾਂਦਾ ਹੈ ਜੇ ਪੂਰੇ ਗੁਰੂ ਦੀ ਕਿਰਪਾ ਹੋ ਜਾਏ। ਕਿਰਪਾ ਹੋ ਜਾਵੇ ਤਾਂ ਮਨ ਵਿੱਚੋਂ ਹਿਸਾਬ ਕਿਤਾਬ, ਲੈਣ ਦੇਣ, ਘਾਟਾ ਵਾਧਾ, ਉਹ ਵਿਚਾਰ ਨਿਕਲ ਜਾਂਦਾ, ਜਿਹਦੇ ਕਰਕੇ ਮਨ ਫਿਰ ਟਿਕਾਓ ਵਿੱਚ ਆ ਜਾਂਦਾ ਹੈ। ਨਹੀਂ ਤਾਂ ਹਿਸਾਬ ਕਿਤਾਬ ਕਰਨ ਵਾਲਿਆਂ ਦਾ ਮਨ ਖਿੰਡਾਓ 'ਚ ਹੀ ਰਹਿੰਦਾ, ਜੁੜਦਾ ਨਹੀਂ ਹੈ। ਸੋ ਅੱਜ ਕੁਝ ਮਨ ਸਹਿਮ ਗਿਆ, ਕੁਝ ਆਪੇ ਉਹ ਵੀ ਧੰਨ ਨਿਰੰਕਾਰ, ਧੰਨ ਨਿਰੰਕਾਰ ਕਹਿਣ ਲੱਗ ਪਏ। ਦੋ ਘੜੀ ਇਹ ਰੰਗ ਲੱਗਿਆ ਰਿਹਾ। ਦੋ ਘੜੀ 48 ਮਿੰਟਾਂ ਦੀ ਹੁੰਦੀ ਆ, 24 ਮਿੰਟ ਦੀ ਇੱਕ ਘੜੀ ਆ। 48 ਮਿੰਟ ਧੰਨ ਨਿਰੰਕਾਰ, ਧੰਨ ਨਿਰੰਕਾਰ, ਜਿਵੇਂ ਨਾਮ ਜਪੀਦਾ ਜਾਂ ਜਪਾਈਦਾ ਹੈ, ਇਸੇ ਤਰ੍ਹਾਂ ਹੀ ਲੱਗੇ ਰਹੇ। ਦੋ ਘੜੀ ਇਹ ਰੰਗ ਲੱਗਿਆ ਰਿਹਾ, ਕੁਝ ਹੋਰ ਪ੍ਰੇਮੀ ਵੀ ਆ ਗਏ। ਉਸ ਵੇਲੇ ਜੋ ਆਇਆ ਚੁੱਪ ਬਹਿ ਗਿਆ ਤੇ ਇਸੇ ਰੰਗ ਵਿੱਚ ਰੰਗਿਆ ਗਿਆ ਤੇ ਇਸੇ ਧੁਨੀ ਵਿੱਚ ਰਲ ਗਏ, ਧੰਨ ਨਿਰੰਕਾਰ, ਧੰਨ ਨਿਰੰਕਾਰ। ਦੋ ਕੁ ਘੜੀ ਮਗਰੋਂ ਨਿਰੰਕਾਰ ਦੇ ਪ੍ਰੇਮ ਵਿੱਚ ਰੱਤੇ ਨੈਣ ਖੁੱਲ੍ਹੇ ਤੇ ਪਿਤਾ ਵੱਲ ਤੱਕ ਕੇ ਬੋਲੇ। ਮਹਾਰਾਜ ਨੇ ਬਚਨ ਕਿਹਾ, ਆਪਣੇ ਠਾਕੁਰ ਕੀ ਹੋ ਚੇਰੀ, ਚਰਨ ਗਹੇ ਜਗ ਜੀਵਨ ਪ੍ਰਭ ਕੇ, ਹਉਮੈ ਮਾਰ ਨਿਵੇਰੀ। ਰਹਾਉ।
ਪੂਰਨ ਪਰਮ ਜੋਤ ਪਰਮੇਸ਼ਰ, ਪ੍ਰੀਤਮ ਪ੍ਰਾਨ ਹਮਾਰੇ। ਮੋਹਨ ਮੋਹਿ ਲਿਆ ਮਨ ਮੇਰਾ, ਸਮਝਸ ਸ਼ਬਦ ਵਿਚਾਰੇ। ਮਨਮੁਖ ਹੀਨ ਹੋਛੀ ਮਤ ਝੂਠੀ, ਮਨ ਤਨ ਪੀਰ ਸਰੀਰੇ। ਜਬ ਕੀ ਰਾਮ ਰੰਗੀਲੈ ਰਾਤੀ, ਜਬ ਕੀ ਰਾਮ ਰੰਗੀਲੈ ਰਾਤੀ, ਰਾਮ ਜਪਤ ਮਨ ਧੀਰੇ। ਹਉਮੈ ਛੋੜ ਭਈ ਬੈਰਾਗਣ, ਤਬ ਸਾਚੀ ਸੁਰਤ ਸਮਾਨੀ। ਅਕੁਲ ਨਿਰੰਜਨ ਸਿਉ ਮਨ ਬਾਨਿਆ, ਬਿਸਰੀ ਲਾਜ ਲੋਕਾਨੀ। ਭੂਰ ਭਵਿਖ ਨਾਹੀ ਤੁਮ ਜੈਸੇ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਹਰ ਕੈ ਨਾਮ ਰਤੀ ਸੁਹਾਗਨ, ਨਾਨਕ ਨਾਮ ਪਧਾਰਾ। ਹਰ ਕੈ ਨਾਮ ਰਤੀ ਸੁਹਾਗਣ, ਨਾਨਕ ਰਾਮ ਪਧਾਰਾ। ਸਾਰੰਗ ਰਾਗ ਦਾ ਇਹ ਸ਼ਬਦ ਮਹਾਰਾਜ ਜੀਆਂ ਨੇ ਗਾਇਆ। ਅੱਜ ਆਇਆ ਪਹਿਲਾ ਦਿਨ ਕਿ ਬਾਬੇ ਕਾਲੂ ਦਾ ਦਿਲ ਵੀ ਹਿੱਲਿਆ। ਇੱਕ ਨਿਗਾਹ ਭਰ ਕੇ ਪੁੱਤਰ ਵੱਲ ਤੱਕਿਆ, ਉਹ ਨਿਗਾਹ ਜਿਹੜੀ ਅੱਗੇ ਕਦੇ ਨਹੀਂ ਸੀ ਤੱਕ ਸਕਿਆ। ਇੱਕ ਝੂਟਾ ਜਿਹਾ ਆਇਆ ਤੇ ਇੱਕ ਝੂਮ ਜਿਹੀ ਸਰੀਰ ਵਿੱਚੋਂ ਲੰਘੀ। ਜਿਉਂ-ਜਿਉਂ ਪੁੱਤਰ ਵੱਲ ਤੱਕੇ, ਕੁਛ ਡੌਰ ਭੌਰ ਜਿਹਾ ਹੁੰਦਾ ਜਾਵੇ। ਉਹ ਥਰ ਜੋ ਪੁੱਤਰ ਦੌਲਤ ਕਮਾਏ, ਸੇਵਾ ਕਰੇ, ਇਹੀ ਬੱਝਿਆ ਹੋਇਆ ਸੀ ਮਨ ਅੰਦਰ, ਉਹ ਟੁੱਟ ਗਿਆ। ਇੱਕ ਛਿਨ ਪੁੱਤਰ ਭਾਵ ਪਰੇ ਹਟ ਕੇ ਵਿਹੜੇ ਬੈਠੀ ਜੋਤ ਸਾਧੂ ਨਜ਼ਰੀ ਹੋ ਆਈ। ਪਹਿਲਾਂ ਪੁੱਤਰ ਹੀ ਵੇਖਦਾ ਸੀ, ਮੇਰਾ ਪੁੱਤਰ, ਮੇਰਾ ਪੁੱਤਰ, ਮੇਰਾ ਪੁੱਤਰ। ਪਰ ਅੱਜ ਪਹਿਲੀ ਵਾਰ ਉਹ ਪੁੱਤਰ ਵਾਲਾ ਭਾਵ ਮਨ ਵਿੱਚੋਂ ਲਹਿ ਗਿਆ ਤੇ ਭਾਵ ਇਹ ਬਣਿਆ, ਵਿਹੜੇ ਵਿੱਚ ਦੇਖ ਕੇ ਮਹਾਰਾਜ ਜੀਆਂ ਨੂੰ ਮਨ ਵਿੱਚ ਸੋਚਦਾ, ਇਹ ਇੱਕ ਸਾਧੂ, ਇੱਕ ਮਹਾਤਮਾ, ਇੱਕ ਮਹਾਂਪੁਰਖ ਬੈਠੇ ਆ। ਅਗਲੀ ਛਿਨ ਇੱਕ ਨੀਂਦ ਜਿਹੀ ਦਾ ਝੂਟਾ ਆਇਆ ਤਾਂ ਮੁੱਦਤਾਂ ਬੀਤ ਗਈਆਂ ਦਾ ਸੁਪਨਾ ਅੱਖਾਂ ਅੱਗੋਂ ਫੇਰ ਲੰਘਿਆ। ਫੇਰ ਨੈਣ ਖੁੱਲ੍ਹੇ, ਫੇਰ ਤੱਕਿਆ, ਫੇਰ ਫੁਰਨਾ ਫੁਰਿਆ। ਕੀ ਜਾਣੀਏ ਇਹ ਸੱਚੀ ਮੁੱਚੀ ਕੋਈ ਮਹਾਜੋਤ ਹੀ ਹੋਵੇ, ਜਗਤ ਵੀ ਪੈਰੀਂ ਪੈਂਦਾ ਹੈ। ਇਹ ਵੀ ਸਾਰੀ ਉਮਰ ਆਪਣੀ ਧੁਨੋਂ ਨਹੀਂ ਮੁੜਿਆ ਤੇ ਜੋ ਉਚਾਰਦਾ ਹੈ, ਪਿਆਰ ਦੀ ਖਿੱਚ ਪਾਉਂਦਾ ਹੈ, ਵੀ ਮੁਖ ਤੋਂ ਜੋ ਬੋਲਦਾ ਹੈ, ਸੁਣਨ ਵਾਲਿਆਂ ਦੇ ਮਨ ਖਿੱਚ ਲੈਂਦਾ। ਇਸ ਤਰ੍ਹਾਂ ਦੇ ਵਿਚਾਰ ਤੇ ਉਸ ਤਰ੍ਹਾਂ ਦੇ ਝਾਂਵਲੇ ਵਾਰੋ ਵਾਰੀ ਅੱਖਾਂ ਅੱਗੋਂ ਲੰਘ ਰਹੇ ਸਨ ਕਿ ਸ੍ਰੀ ਗੁਰੂ ਜੀ ਨੇ ਇੱਕ ਤਿਰਛੀ ਨਿਗਾਹ ਨਾਲ ਪਿਤਾ ਜੀ ਵੱਲ ਤੱਕਿਆ। ਉਹ ਪਰਦਾ ਜੋ ਭਗਤੀ ਭਾਵ ਤੋਂ ਬਿਨਾਂ ਮਨ ਤੋਂ ਨਹੀਂ ਉਤਰਦਾ, ਇਸ ਨਿਗਾਹ ਨਾਲ ਰਤਾ ਲਾਂਭੇ ਹੋ ਗਿਆ। ਦੇਖੋ, ਮਹਾਰਾਜ ਜੀਆਂ ਨੇ ਜਦੋਂ ਤਿਰਛੀ ਨਿਗਾਹ ਨਾਲ ਵੇਖਿਆ ਨਾ ਆਪਣੇ ਪਿਤਾ ਵੱਲ, ਤਾਂ ਜਿਹੜਾ ਮਨ ਦੇ ਉੱਤੇ ਪਰਦਾ ਪਿਆ ਹੋਇਆ ਸੀ, ਉਹ ਲਾਂਭੇ ਹੋ ਗਿਆ। ਉਹ ਪਰਦਾ ਜਿਹੜਾ ਭਗਤੀ ਭਾਵ ਤੋਂ ਬਿਨਾਂ ਕਦੇ ਉਤਰਦਾ ਨਹੀਂ। ਇਸੇ ਕਰਕੇ ਲਿਖਿਆ ਨਾ ਸੁਖਮਨੀ ਸਾਹਿਬ ਅੰਦਰ ਧੰਨ ਗੁਰੂ ਅਰਜਨ ਸਾਹਿਬ ਜੀ ਨੇ, ਮਹਾਰਾਜ ਨੇ ਕਿਹਾ, ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਪੂਰੇ ਸਾਧੂ ਦੀ ਸੰਗਤ ਮਿਲ ਜਾਵੇ ਤੇ ਘਾਲਣਾ ਵੀ ਕਈ ਵਾਰੀ ਨਹੀਂ ਕਰਨੀ ਪੈਂਦੀ, ਬਿਨਾਂ ਕਮਾਈ ਤੋਂ ਹੀ ਬਹੁਤ ਦਾਤਾਂ ਮਿਲ ਜਾਂਦੀਆਂ। ਹੁਣ ਪਿਤਾ ਕਲਿਆਣ ਰਾਏ ਮਹਿਤਾ ਜੀ ਨੇ ਕੋਈ ਭਗਤੀ ਨਹੀਂ ਕੀਤੀ ਸੀ, ਬੰਦਗੀ ਨਹੀਂ ਕੀਤੀ ਸੀ, ਪਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਜ਼ਰ ਪਾਉਣ ਦੇ ਨਾਲ ਹੀ ਜਿਹੜਾ ਮਨ ਤੇ ਮੋਹ ਮਾਇਆ ਦਾ ਪਰਦਾ ਪਿਆ ਹੋਇਆ ਸੀ, ਵੱਡੇ ਵੱਡੇ ਜੋਗੀਆਂ ਦੇ ਹਟਿਆ ਨਹੀਂ ਸੀ, ਵੱਡੇ ਵੱਡੇ ਸਾਧੂ ਮਹਾਂਪੁਰਖ ਬੰਦਗੀ ਕਰਨ ਵਾਲਿਆਂ ਦੇ ਅਜੇ ਹਟਿਆ ਨਹੀਂ ਸੀ, ਉਹ ਮਾਇਆ ਦਾ ਪਰਦਾ ਰਤਾ ਕੁ ਲਾਂਭੇ ਹੋ ਗਿਆ ਮਹਾਰਾਜ ਜੀਆਂ ਦੇ ਦੇਖਣ ਤੱਕਣ ਦੇ ਨਾਲ ਹੀ। ਸੋ ਇੱਕ ਨਿਗਾਹ ਨਾਲ ਮਾਇਆ ਨੂੰ ਮਾਇਆ ਦੇ ਸੁਆਮੀ ਨੇ ਖਿੱਚਿਆ। ਮਾਇਆ ਦਾ ਸੁਆਮੀ ਕੌਣ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਮਾਲਕ ਨੇ ਜਗਤ ਦੇ, ਮਾਇਆ ਦੇ ਵੀ ਮਾਲਕ ਨੇ। ਉਹਨਾਂ ਨੇ ਮਾਇਆ ਨੂੰ ਖਿੱਚ ਲਿਆ। ਜਿਹੜੀ ਮਾਇਆ ਮਨ ਤੇ ਪਈ ਹੋਈ ਸੀ ਕਲਿਆਣ ਰਾਏ ਮਹਿਤਾ ਜੀ ਦੇ, ਉਸ ਮਾਇਆ ਨੂੰ ਮਾਇਆ ਦੇ ਸੁਆਮੀ ਗੁਰੂ ਨਾਨਕ ਦੇਵ ਜੀ ਨੇ ਖਿੱਚ ਲਿਆ। ਕਾਲੂ ਦੇ ਹਿਰਦੇ ਤੋਂ ਪਟ ਲੱਥੇ। ਉਸ ਛਿਨ ਸੋਚਾਂ ਵਹਿਮਾਂ ਵਿੱਚੋਂ ਨਿਕਲ ਕੇ ਸੋਝੀ ਦੇ ਘਰ ਵਿੱਚ ਮਨ ਆ ਗਿਆ। ਉਹ ਜੋ ਇੱਕ ਨਸ਼ਾ, ਇੱਕ ਮਦ, ਇੱਕ ਵਿਸ ਜਿਹੀ ਮਾਇਆ ਦੀ ਮੋਹ ਦੀ ਚੜ੍ਹੀ ਹੋਈ ਸੀ, ਉਹ ਜੋ ਪਿਛਲੇ ਕੀਤੇ ਤਪਾਂ ਦਾ ਤਾਮਸ ਦਾ ਹਨੇਰਾ ਸੀ, ਉਹ ਦੂਰ ਹੋ ਗਿਆ। ਇੱਕ ਹੋਰ ਤਰ੍ਹਾਂ ਦੀ ਸੋਝੀ ਹੋ ਆਈ। ਕੀ ਦੇਖਦਾ ਹੈ ਕਿ ਪਿਤਾ ਪੁੱਤਰ ਕੋਈ ਨਹੀਂ, ਮੈਂ ਇੱਕ ਜਗਿਆਸੂ ਹਾਂ ਜਿਸ ਨੂੰ ਭਾਉ ਭਗਤੀ ਤੇ ਕਲਿਆਣ ਦੀ ਲੋੜ ਹੈ, ਔਰ ਸਾਹਮਣੇ ਜੋ ਬੈਠਾ ਸੋ ਦਾਤਾ ਹੈ, ਅਰਸ਼ਾਂ ਤੋਂ ਆਇਆ, ਤਰਲੋਕੀ ਦਾ ਨਾਥ ਹੈ, ਗੁਪਤ ਪ੍ਰਗਟ ਸੰਸਾਰ ਸਾਰਾ ਇਸ ਦੇ ਚਰਨਾਂ ਤੇ ਹੈ। ਦੇਖੋ ਕਿਹੋ ਜਿਹੀ ਭਾਵਨਾ ਬਣ ਗਈ। ਪਹਿਲਾਂ ਭਾਵਨਾ ਸੀ ਪਿਤਾ ਤੇ ਪੁੱਤਰ ਦੀ, ਮੈਂ ਪਿਤਾ ਹਾਂ, ਇਹ ਪੁੱਤਰ ਹੈ। ਪਰ ਅੱਜ ਭਾਵਨਾ ਬਣੀ, ਇਹ ਤਾਂ ਤਰਲੋਕੀ ਦਾ ਮਾਲਕ ਹੈ ਤੇ ਮੈਂ ਇਹਦਾ ਜਗਿਆਸੂ ਹਾਂ। ਉਹ ਜਿਹੜਾ ਹਨੇਰਾ ਪਿਛਲੇ ਜਨਮਾਂ ਦੇ ਤਪਾਂ ਕਰਕੇ ਪਿਆ ਹੋਇਆ ਸੀ, ਇਹ ਭਾਈ ਵੀਰ ਸਿੰਘ ਸਾਹਿਬ ਨੇ ਲਿਖਿਆ। ਇਹਦਾ ਭਾਵ ਇਹ ਸਮਝੀਏ ਕਿ ਪਿਤਾ ਕਲਿਆਣ ਰਾਏ ਮਹਿਤਾ ਜੀ ਨੇ ਪਿਛਲੇ ਜਨਮਾਂ ਦੇ ਵਿੱਚ ਬਹੁਤ ਤਪ ਕੀਤਾ ਹੋਇਆ ਸੀ, ਤਪੱਸਿਆ ਕੀਤੀ ਸੀ, ਔਰ ਤਪੱਸਿਆ ਦੇ ਕਰਕੇ ਹੀ ਫਿਰ ਸਤਿਗੁਰੂ ਜੀ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਪਿਤਾ ਕਲਿਆਣ ਰਾਏ ਮਹਿਤੇ ਦੇ ਘਰ ਵਿੱਚ ਜਨਮ ਲਿਆ ਸੀ। ਨਹੀਂ ਐਡੀ ਵੱਡੀ ਜੋਤ ਪਿਤਾ ਕਲਿਆਣ ਰਾਏ ਮਹਿਤੇ ਦੇ ਘਰ ਵਿੱਚ ਜਨਮ ਲੈਂਦੀ ਹੈ, ਕਦੇ ਹੋ ਸਕਦਾ ਸੀ ਬਿਨਾਂ ਤਪ ਤੋਂ? ਕਿਉਂਕਿ ਤਪ ਤੋਂ ਬਗੈਰ, ਤਪੱਸਿਆ ਤੋਂ ਬਗੈਰ, ਸਾਧਨਾ ਭਗਤੀ ਬੰਦਗੀ ਤੋਂ ਬਗੈਰ, ਉਹਦੇ ਤੋਂ ਬਗੈਰ ਕਿਸੇ ਚੰਗੇ ਪੁਰਖ ਦਾ ਤਾਂ ਸੰਗ ਨਹੀਂ ਹੁੰਦਾ। ਰੱਬ ਦਾ ਘਰ ਦੇ ਵਿੱਚ ਜਨਮ ਲੈਣਾ ਤਾਂ ਬਹੁਤ ਵੱਡੀ ਗੱਲ ਹੈ। ਤਦ ਡਾਢੀ ਸ਼ਰਧਾ ਤੇ ਪਿਆਰ ਦੇ ਘਰ ਵਿੱਚ ਆ ਕੇ ਬੋਲੇ, ਬੋਲਿਓ ਕਰ ਕੈ ਭਾਉ ਘਨੇਰਾ, ਮੈਂ ਜਾਣਤ ਸੁਤ ਰਹਿਓ ਸੁਤ ਮੇਰਾ। ਮਹਾਪੁਰਖ ਤੁਮ ਦੀਨ ਦਇਆਲਾ, ਮੁਝ ਉਰ ਦੀਜੈ ਗਿਆਨ ਬਿਸਾਲਾ। ਜਿਸ ਤੇ ਜਨਮ ਮਰਨ ਹੋਵੈ ਹਾਨਾ, ਉਪਜੈ ਅਵਚਲ ਆਨੰਦ ਮਹਾਨਾ। ਮੈਂ ਹਉ ਕੌਣ ਮੋਹਿ ਸੁਧ ਨਾਹੀ, ਰਹਿਓ ਹਰਖ ਸੋਗ ਕੇ ਮਾਹੀ। ਵੀ ਮੈਂ ਕੌਣ ਆ, ਮੈਨੂੰ ਆਪਦੀ ਸੋਝੀ ਕੋਈ ਨਹੀਂ, ਮੈਂ ਤਾਂ ਖੁਸ਼ੀ ਗਮੀ ਦੇ ਵਿੱਚ ਹੀ ਫਸਿਆ ਰਿਹਾ। ਇਕ ਛਿਨ ਮਨ ਥਿਰ ਹੋਵਤ ਨਾਹੀ, ਵਿਚਰਹਿ ਰਾਗ ਦਵੈਖ ਕੈ ਮਾਹੀ। ਇੱਕ ਛਿਨ ਮਾਤਰ ਵੀ ਮਨ ਮੇਰਾ ਟਿਕਦਾ ਨਹੀਂ, ਰਾਗ ਤੇ ਦਵੈਖ ਮਤਲਬ ਖੁਸ਼ੀ ਗਮੀ, ਇਹਦੇ ਵਿੱਚ ਹੀ ਉਲਝਿਆ ਰਹਿੰਦਾ ਮਨ। ਇਸ ਤਰ੍ਹਾਂ ਦੀ ਗਿਆਤ ਆਪਣੇ ਮਨ ਦੀ ਦਸ਼ਾ ਦੀ ਹੋ ਆਈ ਤੇ ਇਸ ਤਰ੍ਹਾਂ ਦੀ ਪਿਆਸ ਵਾਹਿਗੁਰੂ ਜੀ ਦੀ ਮਿਹਰ ਦੀ ਲੱਗੀ। ਜਦੋਂ ਇਹ ਪਿਆਸ ਲੱਗ ਆਈ ਤਾਂ ਸ੍ਰੀ ਗੁਰੂ ਜੀ ਬੋਲੇ, ਇਸ ਸਾਰੇ ਪਸਾਰੇ ਵਿੱਚ ਇੱਕ ਜੋਤ, ਹਾਂ, ਏਕਾ ਜੋਤ ਪਸ ਰਹੀ ਹੈ। ਇਹ ਸਾਰਾ ਪਸਾਰਾ ਵੀ ਉਸ ਇੱਕੋ ਜੋਤ ਦਾ ਹੈ। ਉਹ ਜੋਤ ਨਿਰੰਕਾਰ ਹੈ, ਉਹ ਜੀਵਨ ਆਧਾਰ ਹੈ। ਉਸ ਦੇ ਜੋ ਸਨਮੁਖ ਹੈ ਉਹ ਸੁਖੀ ਹੈ। ਜਿਵੇਂ ਜੋ ਅੱਗ ਦੇ ਸਨਮੁਖ ਹੈ ਉਹ ਨਿੱਘਾ ਹੈ, ਤੇ ਜੋ ਉਸ ਤੋਂ ਬੇਮੁਖ ਹੈ ਉਹ ਦੂਰ ਹੈ, ਸੋ ਦੁੱਖ ਵਿੱਚ ਹੈ। ਜਿਵੇਂ ਅੱਗ ਦੇ ਨੇੜੇ ਜਿਹੜੀ ਚੀਜ਼ ਹੋਵੇ ਉਹ ਨਿੱਘੀ ਰਹਿੰਦੀ ਆ, ਗਰਮ ਰਹਿੰਦੀ ਆ, ਜਿਹੜੀ ਚੀਜ਼ ਦੂਰ ਹੋਵੇ ਉਹ ਠਰ ਜਾਂਦੀ ਆ। ਇਸੇ ਤਰ੍ਹਾਂ ਜਿਹੜਾ ਸਾਈਂ ਤੋਂ ਦੂਰ ਹੈ ਉਹ ਦੁੱਖ ਦੇ ਵਿੱਚ ਹੈ। ਅੱਠ ਪਹਿਰ ਇਸ ਜੋਤ ਪਰ, ਇਸ ਨਿਰੰਜਨ ਨਿਰੰਕਾਰ ਪਰ ਮਨ ਦਾ ਟਿਕਾਓ ਲੋੜੀਏ। ਅੱਠੇ ਪਹਿਰ ਜਦ ਇਹ ਨਿਰੰਕਾਰ ਸਾਰੇ ਹੈ, ਘਟ ਘਟ ਵਿੱਚ ਹੈ, ਫਿਰ ਰਾਗ ਦਵੈਖ ਹਰਖ ਸ਼ੋਕ ਕਾਹਦਾ? ਇਹ ਜੋਤ ਇੱਥੇ ਉੱਥੇ ਸਾਰੇ ਹੈ, ਫਿਰ ਮਨ ਦਾ ਭਉ ਕਿਉਂ? ਜਦ ਇਹ ਹਰ ਥਾਂ ਰਾਖਾ ਮਾਲਕ ਪਾਲਕ ਹੈ, ਤਦ ਧਨ ਦਾ ਹਨੇਰੇ ਵਾਲਾ ਪਿਆਰ ਕਾਸ ਨੂੰ? ਜਦ ਘਰ ਬਾਹਰ ਸਾਰੇ ਉਹੀ ਆ, ਤਾਂ ਘਰ ਦਾ ਮੋਹ ਕਿਉਂ ਤੇ ਬਾਹਰ ਦਾ ਤਰਾਸ ਕਿਉਂ? ਤਰਾਸ ਦਾ ਮਤਲਬ ਹੁੰਦਾ ਡਰ, ਵੀ ਬਾਹਰ ਦਾ ਭੈ ਕਿਉਂ ਤੇ ਘਰ ਦਾ ਮੋਹ ਕਿਉਂ? ਕਾਲੂ ਨੇ ਕਿਹਾ, ਪਰ ਦੀਂਹਦਾ ਨਹੀਂ ਨਾ ਜੀਓ, ਵੀ ਉਹ ਨਿਰੰਕਾਰ ਦਿਸਦਾ ਨਹੀਂ। ਗੁਰੂ ਜੀ ਨੇ ਆਖਿਆ, ਨਿਰੰਕਾਰ ਸਾਰੇ ਆ, ਜਿਵੇਂ ਧਰਤੀ ਵਿੱਚ ਜਲ ਹੁੰਦਾ ਪਰ ਲੁਕਿਆ ਹੋਇਆ। ਇਸੇ ਤਰ੍ਹਾਂ ਨਾ ਜਾਣਨ ਹਾਰਾਂ ਦੇ ਅੰਦਰ ਵੀ ਨਿਰੰਕਾਰ ਹੈ ਪਰ ਲੁਕਿਆ ਹੋਇਆ। ਜਿਵੇਂ ਖੂਹ ਪੁੱਟੋ ਤਾਂ ਜਲ ਪ੍ਰਗਟ ਹੋ ਜਾਂਦਾ ਹੈ, ਤਿਵੇਂ ਜਗਿਆਸੂਆਂ ਨੂੰ ਭਾਉ ਭਗਤੀ ਦੇ ਯਤਨ ਨਾਲ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ। ਜਿਵੇਂ ਨਦੀ ਦਾ ਪਾਣੀ ਆਪੇ ਵਹਿ ਰਿਹਾ ਹੈ ਤੇ ਬਿਨਾਂ ਜਗਤ ਦੇ ਹੀ ਪ੍ਰਗਟ ਰਹਿੰਦਾ ਹੈ, ਤਿਵੇਂ ਪ੍ਰੇਮ ਵਾਲੇ, ਭਗਤੀ ਵਾਲੇ, ਜਾਗੀ ਹੋਈ ਦ੍ਰਿਸ਼ਟੀ ਵਾਲੇ ਸੁਰਜੀਤ ਮਨਾਂ ਨੂੰ ਸਦਾ ਹਾਜ਼ਰਾ ਹਜ਼ੂਰ ਦਿਸਦਾ ਤੇ ਭਾਸਦਾ ਹੈ। ਸੋ ਸਾਰੇ ਜਗਤ ਵਿੱਚ, ਸਾਰੇ ਘਟਾਂ ਵਿੱਚ, ਹਰ ਥਾਂ, ਹਰ ਰੰਗ, ਹਰ ਥਾਂ ਨਿਰੰਕਾਰ ਪੂਰਨ ਹੈ। ਹਜੂਰ ਹਜੂਰ ਹਾਜ਼ਰਾ ਹਜੂਰ ਭਾਸਦਾ ਹੈ। ਮਨਾਂ ਦੀ ਗਤੀ ਦਾ ਫਰਕ ਹੈ।
ਮਨਾਂ ਨੂੰ ਮੋਹ ਨੀਂਦਰਾ ਤੋਂ ਜਗਾਉਣਾ ਹੈ। ਕਾਲੂ ਨੇ ਕਿਹਾ, ਕਿਵੇਂ? ਸੁੱਤਾ ਮਨ ਕਿਵੇਂ ਜਾਗੇ? ਗੁਰੂ ਜੀ ਨੇ ਕਿਹਾ, ਉਸ ਨਿਰੰਕਾਰ ਨੂੰ ਸਿਮਰੇ, ਯਾਦ ਕਰੇ, ਧਿਆਵੇ, ਜਪੇ। ਉੱਠਦਿਆਂ, ਬਹਿੰਦਿਆਂ, ਟੁਰਦਿਆਂ, ਸੁੱਤਿਆਂ, ਕੇਕਾਰੇ ਲੱਗਿਆਂ, ਉਸ ਨਿਰੰਕਾਰ ਨੂੰ ਕਦੇ ਨਾ ਭੁੱਲੇ। ਇਹ ਯਾਦ, ਯਾਦ ਨਿਰੰਤਰੀ ਹੈ। ਇਹ ਲਗਾਤਾਰੀ ਯਾਦ ਮਾਇਆ ਦੇ ਪਰਦੇ ਤੋੜਦੀ ਆ। ਇਹ ਨਿਰਮਲ ਉੱਜਲ ਲਖਤਾ ਹੋ ਕੇ ਅੰਦਰ ਸਮਾਉਂਦੀ ਆ ਤੇ ਨਿਰੰਕਾਰ ਤੇ ਸਾਡੇ ਵਿੱਚੋਂ ਸਾਰੀਆਂ ਵਿੱਥਾਂ ਮੇਟ ਦਿੰਦੀ ਹੈ। ਰੱਬ ਦੇ ਤੇ ਸਾਡੇ ਵਿੱਚ ਜਿਹੜੀ ਵਿੱਥ ਹੈ, ਉਹ ਇਹ ਪਰਮੇਸ਼ਰ ਦੀ ਯਾਦ ਮੇਟਦੀ ਆ। ਤੇ ਪਰਮੇਸ਼ਰ ਦੀ ਯਾਦ ਸ਼ੁਰੂ ਹੁੰਦੀ ਹੈ ਰਸਨਾ ਤੋਂ ਜਪੇ ਨਾਲ। ਜਿਵੇਂ ਸਿੱਖ ਧਰਮ ਵਿੱਚ ਵਾਹਿਗੁਰੂ ਜਪਦੇ ਆ, ਕਿਸੇ ਧਰਮ 'ਚ ਕੁਝ ਜਪਦੇ ਆ, ਕਿਸੇ 'ਚ ਕੁਝ ਜਪਦੇ ਆ, ਪਰ ਸਾਰੇ ਧਰਮਾਂ ਵਿੱਚ ਜਪਣ ਦੀ ਰੀਤ ਹੈਗੀ ਆ। ਸਾਰੇ ਧਰਮਾਂ 'ਚ, ਕੀ ਹਿੰਦੂ, ਕੀ ਮੁਸਲਮਾਨ, ਕੀ ਜੈਨੀ, ਬੋਧੀ, ਪਾਰਸੀ, ਸਾਰਿਆਂ 'ਚ ਹੈ। ਜਪਣ ਦੀ ਰੀਤ ਸਾਰਿਆਂ ਵਿੱਚ ਹੈ। ਤੋ ਜੀਭ ਤੋਂ ਜਪਣ ਦੇ ਨਾਲ ਸ਼ੁਰੂਆਤ ਹੁੰਦੀ ਹੈ। ਜਪਦਿਆਂ, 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 ਜਪਦਿਆਂ ਫਿਰ ਹਿਰਦਾ ਜਪਣਾ ਸ਼ੁਰੂ ਕਰ ਦਿੰਦਾ ਅੱਠੇ ਪਹਿਰ। ਫਿਰ ਪ੍ਰਸ਼ਾਦਾ ਪਾਣੀ ਛਕਦਿਆਂ ਵੀ ਉਹਨੂੰ ਜਾਪ ਕਰੀ ਚੱਲੀ ਜਾਂਦਾ, ਸੁੱਤਿਆਂ ਵੀ ਜਾਪ ਚੱਲਦਾ ਰਹਿੰਦਾ, ਫਿਰ ਐਸੀ ਕਿਰਪਾ ਹੋ ਜਾਂਦੀ ਹੈ। ਸੋ ਇਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਚਨ ਕਿਹਾ, ਇਹ ਨਿਰਮਲ ਉੱਜਲ ਲਖਤਾ ਹੋ ਕੇ ਅੰਦਰ ਸਮਾਉਂਦੀ ਆ ਤੇ ਨਿਰੰਕਾਰ ਤੇ ਸਾਡੇ ਵਿੱਚੋਂ ਸਾਰੀਆਂ ਵਿੱਥਾਂ ਮੇਟ ਦਿੰਦੀ ਆ। ਇਹ ਸੁਣ ਕੇ ਕਾਲੂ ਨੇ ਫਿਰ ਦਾਤਾ ਜੀ ਬੰਨੇ ਡਿੱਠਾ। ਇਸ ਵੇਲੇ ਮਨ ਸ਼ਰਧਾ ਵਿੱਚ ਸੀ, ਪੁੱਤਰ ਭਾਵਨਾ ਨਾਲ ਨਹੀਂ ਸੀ। ਅਚਰਜ ਤੇ ਬਿਸਮਾਦ ਦੇ ਘਰ ਜਾ ਕੇ ਵੇਖਿਆ ਤਾਂ ਕੀ ਡਿੱਠਾ ਕਿ ਗੁਰੂ ਨਾਨਕ ਦੇ ਰੋਮ ਰੋਮ ਤੋਂ ਧੰਨ ਨਿਰੰਕਾਰ, ਧੰਨ ਨਿਰੰਕਾਰ ਇਹ ਆਵਾਜ਼ ਆ ਰਹੀ ਹੈ। ਦਿਸਦਾ ਹੈ ਅੱਖਾਂ ਨਾਲ, ਸੁਣੀਦਾ ਕੰਨਾਂ ਨਾਲ। ਹਾਂ, ਗੁਰੂ ਨਾਨਕ ਦੇ ਉਦਾਲੇ ਧੰਨ ਨਿਰੰਕਾਰ ਦੀਆਂ ਸੂਰਜ ਕਿਰਨਾਂ ਦਾ ਮੀਂਹ ਪੈ ਰਿਹਾ ਹੈ। ਵਣ ਤ੍ਰਿਣ ਸਭ ਤੋਂ ਹੀ ਧੰਨ ਨਿਰੰਕਾਰ, ਧੰਨ ਨਿਰੰਕਾਰ ਨਿਕਲ ਰਿਹਾ ਹੈ। ਲੱਗ ਪਿਆ ਹੁਣ ਕਾਲੂ ਨੂੰ ਧੰਨ ਨਿਰੰਕਾਰ ਦਾ ਲੋਦਾ। ਲੱਗ ਗਈ ਛੋਤ ਇਸ ਮਹਾਰਸ ਦੀ ਤੇ ਜਪਣ ਲੱਗ ਪਿਆ ਕਾਲੂ ਵੀ। ਕੀ ਜਪਣ ਲੱਗ ਪਿਆ? ਧੰਨ ਨਿਰੰਕਾਰ, ਧੰਨ ਨਿਰੰਕਾਰ, ਨਿਰਮਲ ਮਨ ਹੈ ਸਿਮਰਨ ਲਾਗਾ, ਉਪਜਿਓ ਗਿਆਨ ਮੋਹ ਤਮ ਭਾਗਾ। ਜਿਹੜਾ ਮੋਹ ਸੀ ਅੰਦਰ, ਉਹ ਤਾਂ ਦੂਰ ਹੋ ਗਿਆ, ਭੱਜ ਗਿਆ ਤੇ ਗਿਆਨ ਮਨ ਅੰਦਰ ਪੈਦਾ ਹੋ ਗਿਆ। ਸੋ ਸਾਧ ਸੰਗਤ ਜੀ, ਬਾਕੀ ਇਤਿਹਾਸ ਫਿਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਅੱਗੇ ਕਿਹੜੇ-ਕਿਹੜੇ ਬਚਨ ਕੀਤੇ, ਫਿਰ ਮਾਤਾ ਨੂੰ ਕੀ ਬਚਨ ਕੀਤੇ, ਹੋਰ ਜਗਿਆਸੂਆਂ ਨੂੰ ਕੀ ਬਚਨ ਕੀਤੇ, ਇਹ ਆਪਾਂ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।